ਭੱਠਾ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭੱਠਾ ਮਜ਼ਦੂਰ ਯੂਨੀਅਨ ਵੱਲੋਂ A L C ਦੇ ਨਾਲ ਮੀਟਿੰਗ ਰੱਖੀ ਹੋਈ ਸੀ। ਉਹਦੇ ਨਾਲ ਮੀਟਿੰਗ ਵਧੀਆ ਹੋਈ ਹੈ। ਅਹ ਬਕਾਇਦਾ ਉਹਨਾਂ ਨੇ ਭੱਠਾ ਮਾਲਕਾਂ ਨੂੰ ਵੀ ਬੁਲਾਇਆ ਹੋਇਆ ਸੀ। ਸੋ ਜਿਹੜੇ ਸਾਡੇ ਸਾਥੀ, ਜਿਹੜੇ ਨਾਲ ਸਾਡੇ ਲਗਾਤਾਰ ਜੁੜੇ ਹੋਏ ਆ ਸਾਡੀ ਜਥੇਬੰਦੀ ਦੇ ਨਾਲ, ਏਟਕ ਦੇ ਨਾਲ, ਉਹਨਾਂ ਦੀ ਅਸੀਂ ਗੱਲ ਰੱਖੀ। ਉਹਨਾਂ ਦਾ ਬਕਾਇਦਾ ਉਹਨਾਂ ਨੂੰ ਲਿਖ ਕੇ ਵੀ ਦਿੱਤਾ ਹੋਇਆ ਸੀ। ਔਰ ਜਦੋਂ ਅ, ਸਰਕਾਰੀ ਰੇਟ ਦੀ ਗੱਲ ਹੋਈ ਤਾਂ ਭੱਠਾ ਮਾਲਕ ਜਿਹੜੇ ਸੀ, ਉਹ ਇਸ ਗੱਲ ਤੋਂ ਮੰਨੇ ਵੀ ਸਰਕਾਰੀ ਰੇਟ ਇਹਨਾਂ ਦਾ ਬਣਦਾ ਹੈ। ਉਹਨਾਂ ਦਾ ਜਿਹੜਾ ਮੰਗਤ ਰਾਮ ਮੁਗਲਾਨੀ, ਉਹ ਹਾਜ਼ਰ ਸੀ, A L C ਹਾਜ਼ਰ ਸੀ, ਇੰਸਪੈਕਟਰ, ਲੇਬਰ ਇੰਸਪੈਕਟਰ ਹਾਜ਼ਰ ਸੀ। ਸੋ ਉਹਦੀ ਜਿਹੜੀ ਸਾਡੀ ਅਗਲੀ ਜਿਹੜੀ ਚੌਵੀ ਤਰੀਕ ਹੈ, ਉਹ ਸਾਨੂੰ ਦੇਤੀ ਹੈ। ਬਕਾਇਦਾ ਸਾਡੇ ਨਾਲ ਲਗਭਗ ਦਸ ਤੋਂ ਬਾਰਾਂ ਜਿਹੜੇ ਭੱਠੇ ਮਜ਼ਦੂਰ ਸਾਡੇ ਨਾਲ ਸੀ। ਇਹ ਗੱਲ ਉਹਨਾਂ ਨੇ ਇੱਕ ਜ਼ਰੂਰ ਕਹੀ ਹੈ ਵੀ ਜਿਹੜੇ ਤੁਹਾਡੇ ਨਾਲ ਕੰਮ ਕਰ ਰਹੇ ਨੇ, ਜਿਹੜੇ ਤੁਹਾਡੇ ਨਾਲ ਲਗਾਤਾਰ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਰੇਟ ਦੇਵਾਂਗੇ ਸਰਕਾਰੀ। ਸੋ ਇਹ ਗੱਲ ਉਹਨਾਂ ਦੀ ਵਾਜਬ ਵੀ ਹੈ। ਅਸੀਂ ਵੀ ਕਹਿੰਦੇ ਹਾਂ ਵੀ ਜਿਹੜੇ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ, ਸਾਡੀ ਜਥੇਬੰਦੀ ਨਾਲ ਜੁੜੇ ਹੋਏ ਨੇ ਮਜ਼ਦੂਰ, ਉਹਨਾਂ ਨੂੰ ਸਰਕਾਰੀ ਰੇਟ ਅਸੀਂ ਦਵਾ ਕੇ ਛੱਡਾਂਗੇ। ਔਰ ਅੱਜ ਉਹਨਾਂ ਨੇ ਯੈਸ ਕਰਤੀ ਹੈ A L C ਨੇ ਵੀ ਤੁਹਾਨੂੰ ਇਹ ਸਰਕਾਰੀ ਰੇਟ ਅਸੀਂ ਥੋੜੇ ਦਿਨਾਂ ਦੇ ਵਿੱਚ ਹੀ ਪ- ਭੱਠਿਆਂ ਤੇ ਜਾ ਕੇ ਜਿਹੜੇ ਸਾਡੇ ਲੇਬਰ ਦੇ ਹਿਸਾਬ ਕਰਾਉਣ ਵਾਲੇ ਰਹਿੰਦੇ ਨੇ, ਉਹ ਸਰਕਾਰੀ ਰੇਟ ਤੇ ਹੋਣਗੇ। ਇਹ ਸਾਡੇ ਵਾਸਤੇ ਅੱਜ ਬੜੀ ਵੱਡੀ ਪੋਜ਼ਿਟਿਵ ਗੱਲ ਹੋਈ ਹੈ। ਬੋਨਸ ਵਿੱਚ ਪਾ ਕੇ ਜਿਹੜਾ ਸਾਨੂੰ ਮਿਲਣਾ ਹੈ, ਉਹ ਇੱਕ ਹਜ਼ਾਰ ਤੋਂ ਉੱਤੇ ਦਾ ਜਿਹੜਾ ਰੇਟ ਹੈ, ਇੱਕ ਲੱਖ ਇੱਕ ਹਜ਼ਾਰ ਸਤਾਰਾਂ ਰੁਪਏ ਜਿਹੜਾ ਸਰਕਾਰੀ ਰੇਟ ਹੈ। ਹੁਣ ਤਾਂ ਵੀ ਉਹਨਾਂ ਦੀ ਮਰਜ਼ੀ ਦਾ ਮਾਲਕ ਹੈ ਵੀ ਛੇ ਸੌ ਹੋ ਜਾਏ ਤਾਂ ਸਾਢੇ ਪੰਜ ਸੌ ਹੋ ਜਾਏ ਤਾਂ ਹੱਦ ਜਿਹੜਾ ਛੇ ਸੌ ਤੋਂ ਵੱਧ ਕੋਈ ਨਹੀਂ ਦੇ ਰਿਹਾ। ਮੰਨ ਲਓ ਚਾਰ ਹਜ਼ਾਰ ਚਾਰ ਸੌ ਰੁਪਈਆ ਜਿਹੜਾ ਉਹ ਭੱਠਾ ਮਾਲਕ ਮਜ਼ਦੂਰ ਦੇ ਨਾਲ, ਮੰਨ ਲਓ ਅਹ, ਜਿਹੜਾ ਉਹਨੂੰ ਉਹਦੀ ਦਿਹਾੜੀ ਜਾਂ ਉਹਦੀ ਮਜ਼ਦੂਰੀ ਮਾਰ ਰਿਹਾ ਹੈ। ਸੋ ਇਸ ਵਾਸਤੇ ਅਸੀਂ ਤਾਂ ਸਾਰੇ ਜਿਹੜੇ ਭੱਠੇ ਤੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ ਲਾਮਬੰਦ ਕਰਨਾ ਚਾਹੁੰਦੇ ਆ ਵੀ ਜੇ ਤੁਸੀਂ ਕੰਮ ਕਰਦੇ ਜੇ ਤੇ ਤਾਂ ਹੀ ਇਹ ਭੱਠੇ ਚੱਲਦੇ ਨੇ। ਜੇ ਤੁਸੀਂ ਕੰਮ ਨਾ ਕਰੋਗੇ, ਭੱਠਾ ਕਦੇ ਵੀ ਨਹੀਂ ਚੱਲੇਗਾ। ਇਹ ਤੁਹਾਡੀ ਕਿਰਤ ਦਾ ਮੁੱਲ ਹੈ ਜਿਹੜਾ ਭੱਠਾ ਮਾਲਕ ਇੱਕ ਭੱਠੇ ਤੋਂ ਦੋ ਭੱਠੇ ਜਾਂ ਚਾਰ ਭੱਠੇ ਬਣਾਉਂਦਾ ਹੈ, ਪਰ ਤੁਹਾਡੀ ਹਾਲਤ ਇੱਥੇ ਦੀ ਇੱਥੇ ਖੜੀ ਹੈ। ਸੋ ਇਹ ਸਾਡਾ ਜਿਹੜਾ ਅਸੀਂ ਸੰਘਰਸ਼ ਕੀਤਾ ਪਿਛਲੇ ਦਿਨਾਂ ਦੇ ਵਿੱਚ, ਜਿਹੜੇ ਭੱਠਾ ਮਜ਼ਦੂਰ ਨੇ, ਜਿਹੜੇ ਸਾਡੇ ਨਾਲ ਪੱਕੇ ਤੌਰ ਤੇ ਖੜੇ ਨੇ, ਅਸੀਂ ਉਹਨਾਂ ਦੀ ਲੜਾਈ ਲੜ ਰਹੇ ਹਾਂ ਔਰ ਇਹਨਾਂ ਨੂੰ ਸਰਕਾਰੀ ਰੇਟ ਦਵਾ ਕੇ ਛੱਡਾਂਗੇ। ਇੱਕ ਵਿੱਚ ਮੈਂ ਗੱਲ ਹੋਰ ਜ਼ਰੂਰ ਬੇਨਤੀ ਕਰਨਾ ਚਾਹਣਾ ਮਜ਼ਦੂਰਾਂ ਨੂੰ। ਇੱਕ ਇੱਥੇ ਠੱਗ ਨਾਂ ਦਾ ਬੰਦਾ ਜਿਹੜਾ ਗੁਰਨਾਮ ਹੈ ਜਾਂ ਉਹਦਾ ਜਵਾਈ ਬਲਵਿੰਦਰ ਹੈ, ਉਹ ਵੀ ਸਾਡੇ ਤੋਂ ਪਹਿਲਾਂ ਆਏ ਸੀ। ਉਹਨਾਂ ਦੇ ਨਾਲ ਜਿਹੜੇ ਬੰਦੇ ਕੋਈ ਇਸ ਇਹ ਸਮਝਦੇ ਸੀ, ਪਤਾ ਨਹੀਂ ਕੌਣ ਸੀ ਉਹ, ਇਹ ਕੋਈ ਵੀ ਉਹਨਾਂ ਦੇ ਨਾਲ ਕੰਮ ਕਰਨ ਵਾਲਾ ਨਹੀਂ ਸੀ ਔਰ ਨਾ- ਕਾ- ਨਾ ਹੀ ਕਿ ਇੱਥੋਂ ਦੇ ਜਿਹੜੇ ਸਾਡੇ ਫਾਜ਼ਿਲਕਾ, ਜਲਾਲਾਬਾਦ ਤੋਂ ਲੈ ਕੇ ਫਾਜ਼ਿਲਕਾ ਦੇ ਵਿੱਚ ਕਿਸੇ ਭੱਠੇ ਤੇ ਕੋਈ ਕੰਮ ਨਹੀਂ ਕਰਦਾ। ਸੋ ਇਸ ਵਾਸਤੇ ਜੇ ਕੋਈ ਬਦਮਾਸ਼ੀ ਦਿਖਾਉਣਾ ਚਾਹੁੰਦਾ ਹੈ, ਅਸੀਂ ਕਦੇ ਬਦਮਾਸ਼ ਦੀ ਕਦੇ ਵੀ ਪਰਵਾਹ ਨਹੀਂ ਕਰਦੇ। ਅਸੀਂ ਹੈ ਜੇ ਇਸ ਜਥੇਬੰਦਕ ਢੰਗ ਅਹ ਢੰਗ ਦੇ ਨਾਲ ਮਜ਼ਦੂਰਾਂ ਦੇ ਹੱਕ 'ਚ ਖੜੇ ਆ। ਜੇ ਕੋਈ ਮਜ਼ਦੂਰਾਂ ਦੇ ਹੱਕ 'ਚ ਡਾਕਾ ਮਾਰੇਗਾ, ਕੋਈ ਇਹਨਾਂ ਦੇ ਨਾਲ ਠੱਗੀ ਮਾਰੇਗਾ, ਕੋਈ ਇਹਨਾਂ ਦੇ ਨਾਂ ਤੇ ਭੱਠਿਆਂ ਵਾਲਿਆਂ ਕੋਲ ਪੈਸੇ ਲਏਗਾ, ਉਹ ਆਪ ਦਾ ਫਿਰ ਅਹ, ਸਮਝ ਲਵੇ ਵੀ ਉਹਨੇ ਕਿਸ ਤਰ੍ਹਾਂ ਮਜ਼ਦੂਰਾਂ ਦੇ ਨਾਲ ਠੱਗੀ ਮਾਰੀ, ਉਹਨੂੰ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਇਸ ਵਾਸਤੇ ਜਿਹੜੇ ਇਹੋ ਜਿਹੇ ਦਾਅ ਲਾਊ ਨੇ, ਜਿਹੜੇ ਭੱਠੇ ਮਾਲਕਾਂ ਨਾਲ ਰਲ ਕੇ ਮ- ਮਜ਼ਦੂਰਾਂ ਨੂੰ ਠਿੱਬੀ ਲਾ ਕੇ, ਮਜ਼ਦੂਰਾਂ ਦੇ ਨਾਲ ਠੱਗੀ ਮਾਰ ਕੇ ਉਹਨਾਂ ਦਾ ਮਿਹਨਤਾਨਾ ਖਾਂਦੇ ਨੇ, ਉਹਨਾਂ ਨੂੰ ਕਦੇ ਕਿਸੇ ਵੀ ਤਰ੍ਹਾਂ ਦਾ ਬਰਦਾਸ਼ਤ ਨਹੀਂ ਕਰਾਂਗੇ। ਇਸ ਲਾਲ ਝੰਡੇ ਦਾ ਜਿਹੜਾ ਇਤਿਹਾਸ ਹੈ ਔਰ ਜਿਹੜੀ ਸਾਡੀ ਅੱਜ ਦੀ ਮੀਟਿੰਗ ਹੈ, ਉਹ ਬੜੀ ਵਧੀਆ ਪੋਜ਼ਿਟਿਵ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਲ ਭੱਠੇ ਮਜ਼ਦੂਰ ਨੇ, ਉਹਨਾਂ ਨੂੰ ਸਰਕਾਰੀ ਰੇਟ ਦਵਾਵਾਂਗੇ।
ਠੀਕ।